ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਸ਼ੂ ਮੰਡੀ ਜਗਰਾਵਾਂ, ਹਰ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਆ। ਇੱਕ ਦੋਸਤੋ ਟੋਪ ਦੀ ਵਹਿੜ ਵਿਖਾਉਣੀ ਤੁਹਾਨੂੰ, ਬਹੁਤ ਚੰਗੀ ਪ੍ਰਿੰਟ ਵਾਲੀ ਵੱਛੀ ਆ, ਦੇਖ ਸਕਦੇ, ਤਾਜੀ ਸੂਈ ਵੀ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ। ਆ ਜਾ ਬਈ ਇੱਥੇ।
ਹਾਂ ਵੀਰ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਈ।
ਚਰਨ ਸਿੰਘ, ਪਿੰਡ ਬੈਣੀ, ਫਤਿਹਗੜ੍ਹ ਸਾਹਿਬ।
ਅ, ਜ਼ਿਲ੍ਹਾ? ਠੀਕ ਆ। ਵੈੜ ਘਰ ਦੀ ਆ ਕਿ ਵਪਾਰ ਦਾ ਕੰਮ ਆ?
ਵਪਾਰ ਦਾ ਹੀ ਕੰਮ ਆ।
ਠੀਕ ਆ। ਤੇ ਸੂਆ ਇਹ?
ਬਲੂਨ ਹੈ, ਦੋ ਦੰਦ ਦਾ।
ਠੀਕ ਆ ਜੀ। ਤੇ ਮਗਰ ਬੱਚਾ ਇਹਦੇ ਕੀ ਆ ਗਿਆ?
ਵੱਛੀ ਆ ਮਗਰ ਇਹਦੇ।
ਮਗਰ ਵੱਛੀ ਆ। ਉਹ ਪਤਾ ਕਿਹੜੇ ਸੀਮਨ ਦੀ ਆ ਬਈ?
ਇਹਦੇ ਬਾਰੇ ਨੀ।
ਠੀਕ ਆ। ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਬਈ?
ਰਾਤ ਹੀ ਸੂਈ ਆ ਬਾਰਾਂ ਵਜੇ।
ਠੀਕ ਆ। ਕਿੰਨੀ ਕੁ ਬੌਲੀ ਹੋਊਗੀ ਹੁਣ?
ਦੁੱਧ ਪਾ ਦੂ ਵੱਛੀ ਤੀਹ ਕਿਲੋ ਬਲੂਨ ਇਹ।
ਤੀਹ ਕਿਲੋ।
ਹਾਂ।
ਮੁੱਲ ਇਹਦਾ?
ਮੁੱਲ ਇਹਦਾ ਇੱਕ ਸੱਠ।
ਇੱਕ ਲੱਖ ਸੱਠ ਹਜ਼ਾਰ ਵਿੱਚੋਂ ਹੋ ਜੂ ਮਾਣ ਤਾਣ?
ਹਾਂ, ਹੋ ਜੂ।
ਫੋਨ ਨੰਬਰ ਦੱਸ ਦੇ।
ਨੰਬਰ ਸਹੀ।
ਅ, ਨੰਬਰ ਇੱਕ ਵਾਰੀ ਹੋਰ ਬੋਲ ਦੇ ਵੀ।
ਇਕਹੱਤਰ ਪੰਜ ਸੌ ਇਕਾਹਠ। ਅਠਾਨਵੇਂ ਸੱਤ ਸੌ ਚੌਂਹਠ।
ਹਾਂ।
ਇਕਹੱਤਰ ਪੰਜ ਸੌ ਇਕਾਹਠ।
ਠੀਕ ਆ, ਤੋਰ ਦੇ ਇੱਕ ਵਾਰੀ ਹੋਰ, ਹੋਰ ਤੋਰ ਦੇ। ਦੋਸਤੋ ਪਲੂਣ ਵੱਛੀ ਸੂਈ ਆ, ਦੋ ਦੰਦ, ਬਹੁਤ ਚੰਗੀ, ਕੱਦ ਕਾਠ ਬਹੁਤ ਚੰਗਾ ਵਾ, ਦੇਖ ਸਕਦੇ ਆ। ਤੁਰਦੀ ਦੇਖ ਸਕਦੇ ਦੋਸਤੋ, ਮੱਲਾਂ ਵਾਂਗੂ ਤੁਰਦੀ ਆ। ਚੰਗੀ ਵਹਿੜ ਆ, ਜਰੂਰ ਕਨੈਕਟ ਕਰ ਲਿਓ। ਨੰਬਰ ਤੁਹਾਨੂੰ ਬਾਈ ਦਾ ਲੈ ਦਾ ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖ ਸਕਦੇ ਆ ਪ੍ਰਿੰਟ ਵਾਲੀ ਦੋਸਤੋ ਵੱਛੀ ਵਿਖਾਈ ਤੁਹਾਨੂੰ ਇੱਕ ਬਹੁਤ ਚੰਗੀ। ਤਾਂ ਵੀ ਦੋਸਤੋ ਵੀਡੀਓ ਜਿੰਨੀ ਹੋ ਸਕੇ ਸ਼ੇਅਰ ਕਰ ਦਿਓ। ਧੰਨਵਾਦ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਮਿਲਦੇ ਨਵੀਂ ਵੀਡੀਓ ਦੇ ਨਾਲ।